ਆਹ ਲੱਗਾ ਆ ਬੋਰਡ ਦੱਸਦਾ ਵਾ ਵੀ ਇਸ ਸਮੇਂ ਆਪਾਂ ਹੈਗੇ ਆ ਸੈਂਟ ਜੌਨ ਆਈਲੈਂਡ ਦੇ ਉੱਤੇ। ਤੇ ਪਹਿਲਾਂ ਜਿਹੜੀ ਗੱਲ ਕੀਤੀ ਸੀ ਪਲਾਊ, ਸਰਿੰਗਟ ਤੇ ਕਿਆਸੂ ਆਈਲੈਂਡ, ਤੇ ਆਪਾਂ ਉਸ ਆਈਲੈਂਡ ਨੂੰ ਅੱਗੇ ਦਰਸਾਤਾ। ਹੁਣ ਗੱਲ ਕਰਦੇ ਹਾਂ ਸੌਨ ਸੈਂਟ ਜੌਨ ਆਈਲੈਂਡ ਦੀ। ਸੈਂਟ ਜੌਨ ਆਈਲੈਂਡ ਸਿੰਗਾਪੁਰ ਦਾ ਇੱਕ ਮਸ਼ਹੂਰ ਆਈਲੈਂਡ ਆ ਤੇ ਜਿੱਥੇ ਵਸੋਂ ਤੇ ਨਹੀਂ ਹੈਗੀ, ਪਰ ਉੱਥੇ ਸਟਰਕਚਰਾਂ ਸਾਂ ਬਹੁਤ ਸਾਰੀਆਂ ਬਣੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਇੱਕ ਜੇਲ੍ਹ ਵੀ ਆ। ਸੋ ਸੈਂਟ ਜੌਨ ਆਈਲੈਂਡ ਮਸ਼ਹੂਰ ਹੁੰਦਾ ਵਾ ਉੱਨਵੀਂ ਸਦੀ ਦੇ ਵਿੱਚ। ਉੱਨਵੀਂ ਸਦੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਸੀ ਇੱਥੇ ਆ ਕੇ ਇਮੀਗ੍ਰੈਂਟ ਸੀ, ਉਹ ਆ ਕੇ ਇੱਥੇ ਵਸੇ। ਇੱਥੇ ਛੋਟੇ ਛੋਟੇ ਪਿੰਡ ਸੀ ਮਛੇਰਿਆਂ ਦੇ, ਉਹ ਮਛੇਰੇ ਇੱਥੇ ਮੱਛੀਆਂ ਫੜਦੇ ਸੀ। ਉਸ ਤੋਂ ਬਾਅਦ ਜਿਹੜਾ ਇਹ ਆਈਲੈਂਡ ਆ, ਇਹ ਜਦੋਂ ਅੰਗਰੇਜ਼ਾਂ ਨੇ ਇਸ ਨੂੰ ਐਸੇ ਕੁਆਰਟਨ ਆਈਲੈਂਡ ਦੇ ਨਾਂ ਦੇ ਨਾਲ ਮਸ਼ਹੂਰ ਕੀਤਾ। ਕੁਆਰਟਨ ਤੋਂ ਭਾਵ ਵੀ ਜਿੱਥੇ ਲੋਕਾਂ ਨੂੰ ਲਿਆ ਕੇ ਰੱਖਿਆ ਜਾਵੇ, ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ, ਜੇ ਉਹ ਬਿਮਾਰ ਬਮੂਰ ਹੋਣ ਤੇ ਉਹਨਾਂ ਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ ਤੇ ਮੇਨ ਆਈਲੈਂਡ 'ਤੇ ਨਾ ਖੜਿਆ ਜਾਵੇ। ਸੋ ਅੰਗਰੇਜ਼ਾਂ ਨੇ ਇਹਨੂੰ ਕੁਆਰਟਨ ਕੀਤਾ। ਜਿਹੜੇ ਉਸ ਸਮੇਂ ਜਿੱਦਾਂ ਉੱਨੀ ਸੌ ਉੱਨੀ ਦੇ ਵਿੱਚ ਆਉਂਦੇ ਵੀ ਇੱਕ ਵਾਰੀ ਪਲੇਗ ਦੀ ਬਿਮਾਰੀ ਬਹੁਤ ਜ਼ਿਆਦਾ ਫੈ ਫੈਲ ਗਈ ਸੀ। ਉਸ ਤੋਂ ਬਾਅਦ ਕਲੋਰੇਲਾ ਨਾਂ ਦੀ ਇੱਕ ਪਤਾ ਨਹੀਂ ਜਿਸ ਤਰ੍ਹਾਂ ਕੋਈ ਹੈਗਾ ਸੀ, ਉਹ ਫੈਲੀ, ਬੇਰੀ ਬੇਰੀ ਨਾਂ ਦਾ ਕੋਈ ਹੈਗਾ ਸੀ। ਇੱਦਾਂ ਦੀਆਂ ਜਿਹੜੀਆਂ ਹੈਗੀਆਂ ਸੀ ਉਸ ਸਮੇਂ ਮਹਾਂਮਾਰੀਆਂ ਫੈਲਦੀਆਂ ਰਹਿੰਦੀਆਂ ਸੀ, ਜਿੱਦਾਂ ਅੱਜ ਦੇ ਜ਼ਮਾਨੇ ਦੇ ਵਿੱਚ ਕਰੋਨਾ ਫੈਲਿਆ। ਸੋ ਉਹ ਮਹਾਂਮਾਰੀ ਨੂੰ ਰੋਕਣ ਵਾਸਤੇ ਜਿਹੜੇ ਵੱਡੇ ਵੱਡੇ ਜਹਾਜ਼ ਹੁੰਦੇ ਸੀ, ਕਿਉਂਕਿ ਸ਼ਿਪ ਦੇ ਉੱਤੇ ਸਾਰੀ ਵਸੋਂ ਜਿਹੜੀ ਸੀ ਇੱਕ ਦੂਜੇ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ 'ਤੇ ਜਾਂਦੀ ਸੀ। ਸੋ ਉਹਨਾਂ 'ਤੇ ਚੜ੍ਹ ਕੇ ਲੋਕ ਇੱਥੇ ਆਉਂਦੇ ਸੀ ਅਤੇ ਉਹਨਾਂ ਨੂੰ ਇੱਥੇ ਰੱਖਿਆ ਜਾਂਦਾ ਸੀ, ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਂਦੀ ਸੀ ਅਤੇ ਜੇ ਬਿਮਾਰ ਪੈ ਜਾਂਦਾ ਤਾਂ ਫਿਰ ਉੱਥੇ ਉਹਨਾਂ ਨੂੰ ਕੁਆਰੰਟਾਈਨ ਕਰ ਦਿੱਤਾ ਜਾਂਦਾ ਸੀ ਅਤੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਸੀ। ਅਤੇ ਜਿਹੜੇ ਬੰਦੇ ਬਿਲਕੁਲ ਸਹੀ ਹੁੰਦੇ ਸੀ, ਫਿਰ ਉਹਨਾਂ ਨੂੰ ਹੀ ਮੇਨ ਆਈਲੈਂਡ ਦੇ ਉੱਤੇ ਲਿਜਾਣ ਦੀ ਜਿਹੜੀ ਸੀ ਆਗਿਆ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ ਜਿਹੜਾ ਇਹ ਆਈਲੈਂਡ ਆ, ਇੱਥੇ ਬਾਅਦ ਦੇ ਵਿੱਚ ਜੇਲ੍ਹ ਵੀ ਬਣਾਈ ਗਈ। ਜਿਹੜੀ ਕੁਆਰੰਟਾਈਨ ਸੈਂਟਰ ਸੀ, ਉਹਨੂੰ ਜੇਲ੍ਹ 'ਚ ਤਬਦੀਲ ਕਰ ਦਿੱਤਾ ਗਿਆ। ਜਿਹੜੇ ਲੋਕ ਅੰਗਰੇਜ਼ ਸਰਕਾਰ ਦੇ ਖਿਲਾਫ ਜਿਹੜੇ ਸੀ ਆਵਾਜ਼ ਚੁੱਕਦੇ ਸੀ, ਉਹਨਾਂ ਲੋਕਾਂ ਨੂੰ ਉਸ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਂਦਾ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਅੰਗਰੇਜ਼ਾਂ ਨੇ ਕਾਲੇ ਪਾਣੀ ਦੀਆਂ ਜੇਲ੍ਹਾਂ ਬਣਾ ਤੀਆਂ ਜੀ। ਸੋ ਇਹ ਵੀ ਇੱਕ ਆਈਲੈਂਡ ਸਿਰਫ ਤੇ ਸਿਰਫ ਕੈਦੀਆਂ ਵਾਸਤੇ ਹੀ ਰੱਖਿਆ ਗਿਆ। ਉਸ ਤੋਂ ਆਪਾਂ ਗੱਲ ਕਰਦੇ ਹਾਂ ਆਪਣਾ, ਜਿੱਦਾਂ ਵੱਡੇ ਵੱਡੇ ਯੂਟਿਊਬਰ ਉਹਨਾਂ ਨੇ ਕਿਹਾ ਵਾ ਵੀ ਸਿੰਗਾਪੁਰ ਦੇ ਵਿੱਚ ਲੋਕੀ ਜਿਹੜੀ ਸੀ ਪਾਪੂਲੇਸ਼ਨ ਸੀ ਉਹ ਫੀਮ 'ਚ ਹੀ ਹੋ ਗਈ ਸੀ, ਫੀਮ ਬਹੁਤ ਖਾਣ ਲੱਗ ਪਈ ਸੀ।
ਅਸਲ ਦੇ ਵਿੱਚ ਗੱਲ ਕੁਛ ਹੱਦ ਤੱਕ ਸੱਚੀ ਸਹੀ ਵੀ ਆ ਵੀ ਇਨ ਇਸ ਏਰੀਏ ਨੂੰ ਉਹਨਾਂ ਲੋਕਾਂ ਨੂੰ ਰੱਖਣ ਵਾਸਤੇ ਵਰਤਿਆ ਗਿਆ ਜਿਹੜੇ ਕਿ ਬਹੁਤ ਜ਼ਿਆਦਾ ਨਸ਼ੇ ਦੇ ਆਦੀ ਹੋ ਚੁੱਕੇ ਸੀ। ਉਹਨਾਂ ਨੂੰ ਇੱਥੇ ਰੱਖਿਆ ਜਾਂਦਾ ਸੀ ਅਤੇ ਉਹਨਾਂ ਨੂੰ ਉਹਨਾਂ ਦਾ ਸੁਧਾਰ ਕੀਤਾ ਜਾਂਦਾ ਸੀ, ਅਤੇ ਜਦੋਂ ਉਹ ਸੁਧਰ ਜਾਂਦੇ ਸੀ ਅਤੇ ਆਪਦੀ ਜਿਹੜੀ ਅਫੀਮ ਫੂਮ ਦੀ ਲੱਤ ਸੀ ਉਹ ਛੱਡ ਦਿੰਦੇ ਸੀ, ਫਿਰ ਇੱਥੋਂ ਚੱਕ ਕੇ ਉਹਨਾਂ ਨੂੰ ਮੇਨ ਆਈਲੈਂਡ ਦੇ ਉੱਤੇ ਲੈ ਜਾਇਆ ਜਾਂਦਾ ਸੀ। ਯਾਨੀ ਕਿ ਇੱਕ ਹਿਸਾਬ ਦਾ ਇਹ ਵੀ ਇੱਕ ਕੁਆਰੰਟਾਈਨ ਫੈਸਿਲਿਟੀ ਸੀ, drug rehabilitation centre, something like that. So ਜਿਹੜੀਆਂ ਤੁਸੀਂ ਸਟਰਕਚਰਾਂ ਵੇਖ ਰਹੇ ਹੋ, ਜਿਹਦੇ ਕੁਛ ਕੰਮ ਕੁਮ ਚੱਲ ਰਿਹਾ ਵਾ, ਅਤੇ ਸਾਰੀਆਂ ਉਸ ਜ਼ਮਾਨੇ ਦੀਆਂ ਇਹ ਬਣੀਆਂ ਹੋਈਆਂ ਵਾ। ਅਤੇ ਜੇ ਇਸ ਆਈਲੈਂਡ ਨੂੰ ਘੁੰਮ ਕੇ ਵੇਖਣਾ ਹੋਵੇ ਤਾਂ ਕਾਫੀ ਵੱਡਾ ਆਈਲੈਂਡ ਆ, ਅਤੇ ਤੁਰੇ ਜਾਂਦੇ ਆ ਅਤੇ ਕੁਛ ਜਿਹੜੇ ਸੁੰਦਰ ਨਜ਼ਾਰੇ ਆ ਇਸ ਆਈਲੈਂਡ ਦੇ ਵੇਹਣੇ ਆ। ਥੋੜ੍ਹੀ ਜਿਹੀ ਸਾਉਣ ਜਿਹਾ ਆਉਣ ਡਿਆ ਵਾ, ਇਹ ਤੋਂ ਬਾਹਰ ਨਿਕਲਦੇ ਹਾਂ। ਜਿਸ ਤਰ੍ਹਾਂ ਆਹ ਵਾਚ ਟਾਵਰ ਆਪਾਂ ਨੂੰ ਇਸ ਗੱਲ ਦੱਸਦੇ ਆ ਵੀ ਕਿਸ ਸਮੇਂ ਜਿਹੜਾ ਸੀ ਇਹ ਵਾਚ ਕੀਤਾ ਜਾਂਦਾ ਸੀ, ਲੋਕਾਂ ਨੂੰ ਇੱਥੇ ਰੱਖਿਆ ਜਾਂਦਾ ਸੀ ਅਤੇ ਵਾਚ ਕੀਤਾ ਜਾਂਦਾ ਸੀ। ਅਤੇ ਬਾਕੀ ਇਹਦੀ ਕਿਤੇ ਹਿਸਟਰੀ ਪੜ੍ਹਦੇ ਆ ਵੀ ਉੱਥੇ ਕੀ ਕੁਝ ਲਿਖਿਆ ਵਾ ਇਹਦੇ ਬਾਰੇ। ਅਤੇ ਬਾਕੀ ਹਰਿਆਲੀ ਦੇ ਪੱਖੋਂ ਤੇ ਇਹ ਕੜੇਲੀ ਕੱਢੀ ਜਾਂਦਾ ਆਈਲੈਂਡ, ਕਿਆ ਬਾਤਾਂ ਨੇ। ਇੱਕ ਆਹ ਫੈਸਿਲਿਟੀ ਆ ਜਿਹਦੇ ਪਾਸ ਸਾਰੇ ਪਾਸੇ ਫੈਂਸਿੰਗ ਹੋਈ ਆ, ਜਿੱਦਾਂ ਜੇਲ੍ਹ ਦੀ ਚਾਰ ਦੀਵਾਰੀ ਹੁੰਦੀ ਆ, ਅਤੇ ਚਾਰੇ ਕੋਰਨਰਾਂ ਦੇ ਵਿੱਚ ਵਾਚ ਟਾਵਰ ਬਣੇ ਹੋਏ ਨੇ ਸਰਦਾਰ ਜੀ। ਉਹਨਾਂ 'ਚ ਕੁਛ ਸਟਰਕਚਰਾਂ ਜਿਹੜੀਆਂ ਵਾ ਉਹਨਾਂ ਦਾ ਕੰਮ ਚੱਲ ਰਿਹਾ ਵਾ, ਪਰ ਜੇ ਵੇਖੀਏ ਵੀ ਅਜੇ ਵੀ ਉਹ ਚੀਜ਼ ਜਿੱਦਾਂ ਮੰਨ ਲਓ ਵੀ ਜਿਹੜਾ ਜੇਲ੍ਹ ਆ ਉਹਦੀ ਸਟਰਕਚਰ ਸਾਰੇ ਪਾਸੇ ਵਾਚ ਟਾਵਰ ਬਣੇ ਹੋਏ ਆ, ਦੋ ਚਾਰ ਵਾਚ ਟਾਵਰ ਉੱਥੇ ਵੇਖੇ ਆ, ਇੱਕ ਵਾਚ ਟਾਵਰ ਉਹ ਬਣਿਆ ਹੋਇਆ ਵਾ, ਇੱਕ ਵਾਚ ਟਾਵਰ ਉਹ ਉੱਧਰਲੇ ਪਾਸੇ ਬਣਿਆ ਹੋਇਆ ਵਾ। ਸੋ ਵਾਚ ਟਾਵਰਾਂ ਦਾ ਮੇਨ ਮਤਲਬ ਇਹ ਹੁੰਦਾ ਵਾ ਵੀ ਦੂਰੋਂ ਖਲੋ ਕੇ ਜਿਹੜੇ ਹੈਗੇ ਕੈਦੀਆਂ ਉਹਨਾਂ ਦੀ ਨਿਗਰਾਨੀ ਕੀਤੀ ਜਾ ਸਕੇ। ਅਤੇ ਬਾਕੀ ਹੋਰ ਕੁਛ ਇਹਦੇ ਬਾਰੇ ਪਤਾ ਚੱਲਦਾ ਅਤੇ ਆਪ ਜੀ ਨਾਲ ਸਾਂਝ ਪਾਉਂਦੇ ਆ। ਅਤੇ ਹਾਲ ਦੀ ਘੜੀ 'ਤੇ ਆਪਾਂ ਉਹ ਪਹਾੜੀ ਜਿਹੀ ਤਾਂ ਨੂੰ ਚੜ੍ਹਨੀ ਆ ਅਤੇ ਫਿਰ ਉੱਥੋਂ ਗਾੜੀ ਜਾ ਕੇ ਵੇਖਦੇ ਹਾਂ। ਇੱਕ ਆ ਕਲੋਨੀਅਲ ਹਾਊਸ ਵੱਲੋਂ ਵਾਂਗੂ ਬਣੀ ਹੋਈ ਇਮਾਰਤ, ਮੇਰੇ ਹਜੇ ਰੈਸਟ ਹਾਊਸ ਜਿਹਾ ਵਾ, ਬੱਤੀ ਪਾਣੀ ਦਾ ਤਾਂ ਪੂਰਾ ਜੁਗਾੜ ਹੈਗਾ। ਹੂੰ ਟੋਇਲਟ ਬਣੇ ਹੋਏ ਆ।
ਇੱਥੋਂ ਖਲੋ ਕੇ ਸਿੰਗਾਪੁਰ ਦੀ ਸਾਰੀ ਕੋਸਟ ਲਾਈਨ ਦਿੰਦੀ। ਉਹ ਸਾਹਮਣੇ ਜਿਹੜਾ ਹੈਗਾ ਵਾ ਸਾਰਾ ਸੰਤੋਸੇ ਦੇ ਆਸੇ ਪਾਸੇ ਵਾਲਾ ਸਾਰਾ ਏਰੀਆ ਵਾ, ਬਿਲਕੁਲ ਕਲੀਅਰ ਦਿੰਦਾ, ਠੀਕ ਆ। ਤੇ ਜਦੋਂ ਬੰਦਾ ਆਵੇ ਸਿੱਧਾ ਪਹਿਲਾਂ ਇੱਥੇ ਆ ਕੇ ਅਸੀਂ ਉਤਰਦੇ ਰਹੇ ਹਾਂ। ਤੇ ਆਹ ਜਿਹੜਾ ਹੈਗਾ ਵਾ ਬਣਾਇਆ ਸਾਈਡ ਜੀ ਦੇ ਉੱਤੇ ਵਾਕ ਕਰਨੀ ਤੇ ਨਾਲ ਇੱਥੇ ਹੀ ਬਹਿ ਕੇ ਪ੍ਰਸ਼ਾਦਾ ਪਾਣੀ ਤਿਆਰ ਕਰ ਲੈਂਦੇ ਰਹੇ ਹਾਂ ਤੇ ਚੜ੍ਹਦੀਆਂ ਕਲਾ। ਤੇ ਉੱਪਰਲੇ ਪਾਸੇ ਆ ਜਿੰਨਾ ਵੀ ਫੈਸਿਲਿਟੀਆਂ ਹੈਗੀਆਂ ਵਾ, ਮੇਰੇ ਖਿਆਲ 'ਚ ਇਹਨਾਂ ਨੂੰ ਅਸੈਸ ਨਹੀਂ ਹੈਗਾ ਜਾਣ ਦਾ। ਤੇ ਬਾਕੀ ਇਹਦੇ ਜਿਹੜੇ ਕੁਛ ਟਰੈਲ ਟ੍ਰੇਲ ਲਿਖਿਆ ਵੀ ਸੈਂਟ ਜੋਨ ਆਈਲੈਂਡ 'ਤੇ ਤੁਸੀਂ ਕੁਛ ਨੇਚਰ ਟ੍ਰੇਲ ਕਰ ਸਕਦੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਵੱਖੋ ਵੱਖ ਤਰ੍ਹਾਂ ਦੇ ਜਿਹੜੇ ਜੀਵ ਜੰਤੂ ਆ ਉਹ ਵੇਖਣ ਨੂੰ ਮਿਲਣਗੇ। ਹੁਣ ਇੱਕ ਸਾਹਮਣੇ ਬਿਲਕੁਲ ਉਹ ਕਲੋਨੀਅਲ ਹਾਊਸ ਦਾ ਭੁਲੇਖਾ ਪਾਉਂਦੀ ਹੋਈ ਜੇਲ੍ਹ ਜੀ, ਤੇ ਵੇਹਣੇ ਆ ਵੀ ਇਹ ਕੀ ਹਿਸਾਬ ਕਿਤਾਬ ਆ, ਇੱਧਰ ਨੂੰ ਜਾ ਸਕਦੇ ਆ ਕਿ ਨਹੀਂ ਜਾ ਸਕਦੇ। ਤੇ ਅਗਲੇ ਪਾਸੇ ਦੋ ਨਾ ਲਾਈਨਾਂ ਬਣੀਆਂ ਹੋਈਆਂ, ਇੱਕ ਨੀਲੀ ਤੇ ਇੱਕ ਯੈਲੋ। ਓਕੇ, ਤੇ ਜਿਹੜੀ ਯੈਲੋ ਲਾਈਨ ਆ ਉਹ ਹੈਗੀ ਆ ਔਟਰ ਲੌਂਜ ਨੂੰ ਜਾਂਦੀ, ਬਲੂ ਜਾਂਦੀ ਆ ਡਾਲਫਿਨ ਲੌਂਜ ਨੂੰ ਤੇ ਟਰਟਲ ਲੌਂਜ ਨੂੰ, ਯਾਨੀ ਕਿ ਲੌਂਜ ਨੇ ਸਾਰੇ। Okay, so no entry except for campers. Okay ਜੀ, ਆਹ ਝਾਕਾ ਵਾਕਾ ਜਾ ਸਕਦੇ ਨਹੀਂ ਆ। ਤੇ ਮੇਰੇ ਖਿਆਲ ਜਿਹੜਾ ਹੁਣ ਇਹ ਏਰੀਆ ਵਾ, ਜਿੱਦਾਂ ਐਨ ਸੀ ਸੀ ਦੇ ਸਟੂਡੈਂਟ ਹੋ ਗਏ ਜਾਂ ਹੋਰ ਯੂਨੀਵਰਸਿਟੀ ਦੇ ਜਾਂ ਮੰਨ ਲਓ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਦੀ ਕੈਂਪਿੰਗ ਸਾਈਟ ਬਣ ਚੁੱਕੀ ਆ ਇਹ, ਤੇ ਉਹਨਾਂ ਵਾਸਤੇ ਇਹ ਲੌਜ ਨੇ। ਸੋ ਇੰਨੀਆਂ ਕੁ ਗੱਲਾਂ ਬਾਤਾਂ ਸੌਣ ਸੈਂਟ ਜੋਨ ਆਈਲੈਂਡ ਦੀਆਂ। ਬਾਕੀ ਆਸੇ ਪਾਸੇ ਜਿਹੜਾ ਹੈਗਾ ਵਾ ਉਹ ਝਾਕਾ ਵਾਕਾ ਹੀ ਆ। ਇੱਕ ਗੇੜਾ ਜਿਹਾ ਕੱਢ ਕੇ ਤੇ ਆ ਗਏ ਆ ਸਾਰੇ ਆਈਲੈਂਡ ਦਾ। ਤੇ ਆਹ ਮਰੀਨ ਲਾਈਫ ਜਿਹੜੀ ਆ ਇੱਥੇ ਪਾਈ ਜਾਂਦੀ ਆ ਜਦੋਂ ਲੋ ਟਾਈਡ ਹੁੰਦੀ ਆ। ਸਪਾਈਡਰ ਕੌਂਚ ਤੂਨੇ ਹੁਣ ਜਿਹੜਾ ਸਨੇਲ ਤੂੰ ਆ ਫੜਿਆ ਹੈ, ਰਾਈਟ? ਹਾਂ, giant top shell snail, clams, octopus. Octopus ਵੀ ਬਾਬਾ ਜੀ ਇੱਥੇ ਹੁੰਦਾ ਜੀ। ਓਕੇ, ਚਲੋ ਚੜ੍ਹਦੀਆਂ ਕਲਾਂ, ਫੈਮਲੀਆਂ ਚਿੱਲ ਕਰਨੀਆਂ ਬਹਿ ਕੇ। ਤੇ ਆਹੋ ਹੀ ਫਿਰ ਦੋ ਲਾਈਨਾਂ ਜਿਹੜੀਆਂ ਦਰਸਾਉਂਦੀਆਂ ਵਾ ਵੀ ਕਿਹੜਾ ਕੈਂਪ ਕਿੱਧਰਲੇ ਪਾਸੇ ਆ।
ਹੁਣ ਆਪਾਂ ਕਰਨ ਲੱਗੇ ਆ ਵਾਪਸੀ। ਤੇ ਇੱਕ ਆਈਲੈਂਡ ਦੇ ਬਾਰੇ ਛੋਟੀ ਜਿਹੀ ਗੱਲ ਹੋਰ ਪਤਾ ਚੱਲੀ ਆ, ਸੋਲਾਂ ਸੌ ਚਾਰ ਈਸਵੀ ਦੇ ਵਿੱਚ, ਈਸਵੀ ਕਹਿ ਲਓ, ਸੰਨ ਕਹਿ ਲਓ, ਉਹਦੇ ਵਿੱਚ ਇਸ ਆਈਲੈਂਡ ਨੂੰ ਬਾਰਕਿੰਗ ਡੀਅਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਸੁਚੀ ਖੰਗ, ਸਿੱਖੀ ਖੰਗ, ਸੇਚੀ ਖੰਗ ਦਾ ਡੀਅਰ ਦਾ ਮਤਲਬ ਹੁੰਦਾ ਵਾ, ਜਿੱਦਾਂ ਪਿਛਲਾ ਲਜ਼ੂਰਾ ਸੀ ਉਹਨੂੰ ਛੋਟਾ ਡੀਅਰ ਤੇ ਇਹਨੂੰ ਬਾਰਕਿੰਗ ਡੀਅਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ। ਬਾਅਦ ਦੇ ਵਿੱਚ ਇਹਦਾ ਨਾਮ ਬਦਲ ਕੇ ਸੈਂਟ ਜੌਨ ਆਈਲੈਂਡ ਰੱਖਤਾ। ਬਾਕੀ ਜੇ ਟ੍ਰੈਲਾਂ ਦੀ ਗੱਲ ਕੀਤੀ ਸੀ, ਜਿਹੜੇ ਇਹ ਬਾਇਓਡਾਇਵਰਸਿਟੀ ਨੂੰ ਦਰਸਾਉਂਦੇ ਆ, ਜਿੱਦਾਂ ਮਰੀਨ ਲਾਈਫ 'ਤੇ ਸਿੰਗਾਪੁਰ ਨੇ ਕਾਫੀ ਕੁਝ ਖੋਜ ਪੜਤਾਲਾਂ ਕੀਤੀਆਂ ਨੇ ਅਤੇ ਜਾਂ ਜਿਹੜੇ ਆਉਣ ਵਾਲੇ ਬੱਚੇ ਨੇ, ਜਿਹੜੇ ਯੂਨੀਵਰਸਿਟੀਆਂ 'ਚ ਪੜ੍ਹਦੇ ਨੇ, ਉਹ ਇਹਨਾਂ ਦੇ ਉੱਤੇ ਸਟੱਡੀ ਕਰਦੇ ਨੇ। ਇਸੇ ਕਰਕੇ ਦੋ ਤਿੰਨ ਜਿਹੜੀਆਂ ਮਰੀਨ ਰਿਜ਼ਰਵ ਇਹਨਾਂ ਨੇ ਰੱਖੇ ਹੋਏ ਨੇ, ਇੱਕ ਇਹ ਆ, ਇੱਕ ਸਿਸਟਰ ਆਈਲੈਂਡ ਦੇ ਉੱਤੇ ਆ। ਇਹਨਾਂ ਸਾਰਿਆਂ ਨੂੰ ਇਕੱਠਿਆਂ ਨੂੰ ਇੱਕ ਟ੍ਰਾਇਲ ਦੇ ਤੌਰ 'ਤੇ ਗਿਣਿਆ ਜਾਂਦਾ ਵਾ। ਜਿਹੜੇ ਬੱਚੇ ਇਹਨਾਂ ਕੈਂਪਾਂ 'ਚ ਆ ਕੇ ਰਹਿੰਦੇ ਨੇ ਅਤੇ ਇਹ ਉਹਨਾਂ ਟਰੈਲਾਂ ਦੇ ਉੱਪਰ ਜਾਂਦੇ ਨੇ, ਅਤੇ ਜਦੋਂ ਲੋ ਟਾਈਡ ਹੁੰਦੀ ਆ ਅਤੇ ਜਿਹੜੀ ਸਿਸਟਰ ਆਈਲੈਂਡ ਦੇ ਉੱਤੇ ਬਾਇਓਡਾਇਵਰਸਿਟੀ ਯਾਨੀ ਕਿ ਵੱਖੋ ਵੱਖਰੇ ਜਿੱਦਾਂ ਸਟਾਰ ਫਿਸ਼, ਹੋਰ ਜਿਹੜੇ ਸਮੁੰਦਰੀ ਜੀਵ ਜੰਤੂ ਆ, ਉਹ ਵੇਖਣ ਨੂੰ ਇੱਥੇ ਮਿਲਦੇ ਨੇ। ਸੋ ਇਸ ਤੋਂ ਅਗਲੀ ਜਰਨੀ ਆਪਾਂ ਕਰਾਂਗੇ, ਹੋ ਸਕਦਾ ਵਾ ਸਿਸਟਰ ਆਈਲੈਂਡ 'ਤੇ ਜਾਂ ਹੋ ਸਕਦਾ ਵਾ ਪਲਾਊ ਹੰਤੂ। ਸੋ ਮਿਲਦੇ ਹਾਂ ਛੇਤੀ ਅਗਲੀ ਜਰਨੀ ਦੇ ਵਿੱਚ, ਪਰ ਉਸ ਤੋਂ ਪਹਿਲਾਂ ਆਪਾਂ ਵੇਟ ਕਰਨੀ ਇੱਥੇ ਬੋਟ ਦੀ, ਅਤੇ ਬੋਟ ਲੈ ਕੇ ਜਾਣਾ ਵਾ ਸਿੰਗਾਪੁਰ। ਸਿੰਗਾਪੁਰ ਤੋਂ ਗੱਡੀ ਲੈ ਕੇ ਲੈ ਗੱਡੀ ਲੈ ਕੇ ਜਾਣਾ ਘਰੇ, ਅਤੇ ਨਾਲ ਕੁਛ ਪ੍ਰਸ਼ਾਦਾ ਪਾਣੀ ਜਾ ਕੇ ਛਕਦੇ ਹਾਂ, ਅਤੇ ਜੁੜੇ ਰਹੋ ਨਾਲ ਸਿੰਗਾਪੁਰ ਤੱਕ। ਜਾਂਦੀ ਵਾਰ ਦੀ ਮੋਟੀ ਮੋਟੀ ਗੱਲਬਾਤ, ਸਵੇਰੇ ਉਤਰੇ ਸਾਂ ਉੱਥੇ, ਉਹ ਹੈਗਾ ਵਾ ਲਜ਼ੂਰਾ ਆਈਲੈਂਡ, ਤੇ ਉੱਥੋਂ ਤੁਰ ਕੇ ਸਾਰਾ ਆਈਲੈਂਡ ਅੰਦਰੋਂ ਅੰਦਰੀ ਘੁੰਮ ਕੇ ਇਹਦੇ ਪਰਲੇ ਪਾਸੇ ਕਾਇਆ ਕਹੀਂ ਕਰਕੇ, ਤੇ ਜਿਹੜਾ ਆਹ ਜਿਹੜਾ ਬ੍ਰਿਜ ਆ ਇਹ ਜੋੜਦਾ ਵਾ ਸੈਂਟ ਜੌਨ, ਇੱਧਰਲੇ ਪਾਸੇ ਜਿਹੜਾ ਸੈਂਟ ਜੌਨ ਆ ਤੇ ਇੱਧਰਲੇ ਪਾਸੇ ਲਜ਼ੂਰਾ, ਇਹਨਾਂ ਦੋਨੋਂ ਜੋੜਦਾ ਵਾ। ਸੋ ਇਹ ਪਾਰ ਕਰਕੇ ਆਪਾਂ ਇੱਥੇ ਆ ਗਏ ਆ, ਤੇ ਇੱਥੇ ਆਪਾਂ ਦਰਸ਼ਨ ਮੇਲੇ ਕੀਤੇ ਆ ਲਜ਼ੂਰਾ ਆਈਲੈਂਡ ਦੇ। ਠੀਕ ਹੈ ਜੀ। ਤੇ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਬੋਟਸ ਵੀ ਚੱਲਦੀਆਂ ਨੇ। ਮੁੰਡਾ ਟਾਟਾ ਕਰਨ ਨੂੰ ਫਿਰਦਾ ਤੇ ਪਰ ਆਪਾਂ ਉਹਨੂੰ ਰਿਸਪੌਂਸ ਨਹੀਂ ਦਿੱਤਾ। ਹਾਂ, ਸ਼ਾਬਾਸ਼।
ਆ ਪਾ ਲਿਆ ਇੱਕ ਗੱਲ 'ਚ।
ਜੋ ਇੱਕ ਜਿਹੜਾ ਸੀਟ ਅੰਦਰ ਲਾਏ ਉਹ ਜਿਹੜਾ ਪਬਲਿਕ ਵਾਸਤੇ ਨਹੀਂ ਸੀਟ ਲਾਏ ਆਪਾਂ, ਉਹ ਇੱਕ ਜਿਹੜਾ ਪਬਲਿਕ ਵਾਸਤੇ ਨਹੀਂ ਸੀਟ ਲਾਉਂਦੇ, ਉਹ ਹੀ ਇੱਥੇ ਲਾਏ ਹਨਾ।
ਹਾਂ, ਚਲ ਯਾ ਯਾ ਅਰਾਈਵਲ ਡੋਮੈਸਟਿਕ। ਨਿੱਕੇ ਨਿੱਕੇ ਆਈਲੈਂਡਾਂ ਦੇ ਦਰਸ਼ਨ ਕਰਕੇ ਸਿੰਗਾਪੁਰ ਦੇ ਵਿੱਚ ਵਾਪਸ ਆ ਗਏ ਆ। ਸੋ ਜਿੱਦਾਂ ਸਵੇਰੇ ਆਏ ਸਾਂ, ਇੱਥੋਂ ਬੱਸ ਲੈ ਕੇ ਦੁਬਾਰਾ ਸਤਾਰਾਂ ਮਿੰਟਸ, ਸਤਾਰਾਂ ਮਿੰਟਾਂ ਤੋਂ ਬੱਸ ਆ ਰਹੀ ਆ, ਤੇ ਤੁਰ ਕੇ ਵੀ ਜਾ ਸਕਦੇ ਆ। ਪਰ ਪਾਪਾ ਇੱਧਰਲਾ ਵੇਖਿਆ ਕਿ ਇੱਧਰਲਾ ਵੇਖਿਆ ਹੀ? ਚੈੱਕ ਕਰ ਲਾ ਦੋਵਾਂ 'ਚ। ਤੇ ਇੱਥੋਂ ਬੱਸ ਲੈ ਕੇ ਵਾਪਸ। ਤੋ ਸੋ ਇੰਨੇ ਹੀ ਮੇਲੇ ਗੇਲੇ ਆਈਲੈਂਡਾਂ ਦੇ, ਤੇ ਇਸ ਤੋਂ ਬਾਅਦ ਚੱਲਾਂਗੇ ਕਿਸੇ ਹੋਰ ਲਾਈ ਆਈਲੈਂਡ ਤੇ। ਬਾਕੀ ਆਈਲੈਂਡ ਤੇ ਜਾਣ ਦਾ ਖਰਚਾ ਬਹੁਤ ਭਾਰੀ ਆ, ਕਿਉਂਕਿ ਜੇ ਤੁਸੀਂ ਇੱਕ ਵਾਰੀ ਬੋਟ ਕਰਾਉਂਦੇ ਜੇ, ਉਸ ਬੋਟ ਤੁਹਾਨੂੰ ਚਾਰ ਸੌ ਸਿੰਗਾਪੁਰ ਡਾਲਰ ਦੇ ਵਿੱਚ ਪੈਂਦੀ ਆ, ਤੇ ਮਹਿੰਗਾ ਕੰਮ। ਤੇ ਇੱਕ ਦੋ ਬੰਦੇ ਨਾਲ ਜੋੜਾਂਗੇ ਜਿਹੜੇ ਜਾਣ ਵਾਸਤੇ ਤਿਆਰ ਹੋਏ, ਤੇ ਫਿਰ ਬਾਕੀ ਦਾ ਆਈਲੈਂਡ ਵੀ ਆਪਾਂ ਘੁੰਮਾਂਗੇ ਜਿੱਥੇ ਕੋਈ ਵੀ ਨਹੀਂ ਜਾਂਦਾ। ਅਸਲ ਦੇ ਵਿੱਚ ਸਿਰਫ ਉਹ ਆਈਲੈਂਡ ਉਜਾੜ ਵੀ ਬਿਆਬਾਨ ਜੰਗਲ ਆ ਤੇ ਨੇਚਰ, ਕੁਦਰਤ, ਬਸ ਇਹੀ ਕੁਝ ਵੇਖਣ ਵਾਲਾ ਉੱਥੇ। ਉੱਥੇ ਹੋਰ ਕੋਈ ਐਕਟੀਵਿਟੀਜ਼ ਨਹੀਂ ਹੁੰਦੀਆਂ। ਤੇ ਜਾਓ ਫਿਰ ਮਾਂ ਨਾਲ ਸਾਫ ਪ੍ਰਸ਼ਾਦ ਆ ਕੇ ਤੇ ਉੱਥੇ ਮਾੜੀ ਮੋਟੀ ਤੰਬੂ ਤੰਬੂ ਤਾਣ ਕੇ ਸਾਰਾ ਦਿਨ ਬੈਠੇ ਰਹੋ, ਬਸ ਇੰਨੀਆਂ ਗੱਲਾਂ ਬਾਤਾਂ ਨੇ। ਸੋ ਚੜ੍ਹਦੀਆਂ ਕਲਾ 'ਚ ਰਹੋ, ਮਿਲਦੇ ਹਾਂ ਕਿਸੇ ਹੋਰ ਆਈਲੈਂਡ ਦੇ ਉੱਤੇ। ਕਿਰਪਾ ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।